ਚੱਲ ਭੈਣੇ, ਇਹ ਤਾਂ ਵਧੀਆ ਹੋ ਗਿਆ, ਜੋਤੀ ਆਪਣੇ ਘਰ ਚਲੀ ਗਈ। ਨਾਲੇ ਇੱਕ ਗੱਲ, ਜਿਹੜਾ ਤੂੰ ਮਨਦੀਪ ਦੇ ਪ੍ਰਤੀ ਰਵੱਈਆ ਬਦਲ ਲਿਆ, ਇਹ ਵੇਖ ਕੇ ਮੈਨੂੰ ਬੜੀ ਖੁਸ਼ੀ ਹੋਈ।
ਉਹ ਬਸ ਵੀਰੇ, ਜਦੋਂ ਸਿਰ ਤੇ ਪੈਂਦੀਆਂ ਨੇ ਨਾ, ਤਾਂ ਵੱਡੇ ਵੱਡਿਆਂ ਨੂੰ ਅਕਲ ਆ ਜਾਂਦੀ ਆ।
ਹੁਣ ਤੂੰ ਜੋਤੀ ਦੀ ਸੱਸ ਵੱਲ ਹੀ ਵੇਖ ਲਾ, ਕਿਸੇ ਦੀ ਧੀ ਨੂੰ ਤੰਗ ਕਰਦੀ ਸੀ, ਹੁਣ ਆਪਣੇ ਘਰ ਹੀ ਵੇਖ ਲੈ ਕੀ ਕੁਛ ਹੋਣ ਲੱਗ ਗਿਆ।
ਨਾ ਹੋ ਗਿਆ ਤੇਰਾ ਵੇਲਾ ਰਸੋਈ 'ਚ ਵੜਨ ਦਾ? ਨਾ ਹੁਣ ਵੜੇਂਗੀ ਤੇ ਕਿਹੜੇ ਵੇਲੇ ਰੋਟੀ ਪਾਣੀ ਕਰੇਂਗੀ ਤੂੰ?
ਨਾ ਮੰਮੀ, ਜੇ ਆਹੀ ਕੁਛ ਮਨਦੀਪ ਨੂੰ ਕਹਿ ਦੋ, ਕੀ ਗੱਲ, ਉਹ ਨਹੀਂ ਆਪਣੀਆਂ ਮਰਜ਼ੀਆਂ ਕਰਦੀ? ਸਾਰਾ ਕੰਮ ਮੈਂ ਹੀ ਕਰਨਾ।
ਨਾ ਉਹ ਕਦੋਂ ਆਪਣੀਆਂ ਮਰਜ਼ੀਆਂ ਕਰਦੀ ਆ? ਤੂੰ ਨਾ ਉਹਦੇ ਤੋਂ ਮੱਚਦੀ ਆ, ਤਾਂ ਹੀ ਉਹਨੂੰ ਮਾੜਾ ਬਣਾਉਣੀ ਆ।
ਨਾ ਮੰਮੀ, ਮੈਂ ਕਿਉਂ ਮਚਣਾ ਉਹਦੇ ਤੋਂ? ਸਗੋਂ ਤੁਸੀਂ ਫਰਕ ਕਰਦੇ ਹੋ ਸਾਡੇ ਦੋਨਾਂ 'ਚ ਹੁਣ। ਨਾਲੇ ਹੁਣ ਨਾ ਤੁਹਾਨੂੰ ਬਸ ਮਨਦੀਪ ਹੀ ਦਿਖਦੀ ਆ।
ਨਾ ਦਿਸੇ ਕਿਉਂ ਨਾ, ਉਹ ਤੇਰੇ ਵਾਂਗੂ ਚਲਾਕੀਆਂ ਨਹੀਂ ਕਰਦੀ।
ਇਹ ਤਾਂ ਮੰਮੀ ਤੁਹਾਨੂੰ ਟਾਈਮ ਆਉਣ ਤੇ ਪਤਾ ਲੱਗੂ ਕੌਣ ਕਿਹਦੇ ਨਾਲ ਚਲਾਕੀਆਂ ਕਰਦਾ।
ਤੇਰੀਆਂ ਨਾ ਇਹਨਾਂ ਗੱਲਾਂ ਤੇ ਹੀ ਮੈਨੂੰ ਖਿਝ ਚੜਦੀ ਆ। ਆਏ ਨਹੀਂ ਹੈਗਾ ਵੀ ਕੋਈ ਵੱਡਾ ਬੋਲਦਾ ਤੇ ਚੁੱਪ ਕਰ ਜਾਵਾਂ, ਨਾ ਜ਼ਬਾਨ ਲੜਾਏਂਗੀ ਤੂੰ ਤਾਂ। ਨਾ ਨਾਲੇ ਕਿਹੜੀਆਂ ਚਲਾਕੀਆਂ ਦੀ ਗੱਲ ਕਰਦੀ ਆ ਤੂੰ?
ਮੰਮੀ।
ਮਨਦੀਪ, ਆ ਗਈ ਤੂੰ?
ਹਾਂਜੀ ਮੰਮੀ ਜੀ, ਅੱਜ ਜਲਦੀ ਛੁੱਟੀ ਹੋ ਗਈ ਸੀਗੀ। ਉਹ ਤੇ ਨਾ ਵੀਰ ਜੀ ਦੀ ਗੁੜੀਆ ਦਾ ਬਰਥਡੇ ਸੀਗਾ ਤੇ ਉਹਨਾਂ ਨੇ ਸਾਨੂੰ ਗਿਫਟ 'ਚ ਸੂਟ ਦਿੱਤੇ ਨੇ।
ਸੂਟ ਦਿੱਤਾ? ਦਿਖਾਈ।
ਹਾਂਜੀ।
ਨਵਾਂ ਸੂਟ?
ਹਾਂਜੀ।
ਇਹ ਤਾਂ ਬਹੁਤ ਸੋਹਣਾ ਵਾ। ਲੈ ਮਨਦੀਪ, ਤੇਰੀਆਂ ਤਾਂ ਮੌਜਾਂ ਲੱਗ ਗਈਆਂ ਫਿਰ ਤਾਂ।
ਦੀ ਤੁਹਾਨੂੰ ਪਤਾ ਤਾਂ ਹੈ, ਸਰਦਾਰ ਜੀ ਦੇ ਜਾਣ ਤੋਂ ਬਾਅਦ ਮੈਂ ਕਿਹੜਾ ਕੋਈ ਸੂਟ ਸਵਾਇਆ ਹੈ।
ਨਾ ਜੇ ਉਹ ਚਲਾ ਗਿਆ, ਇਹਦਾ ਮਤਲਬ ਇਹ ਥੋੜਾ ਵੀ ਤੂੰ ਆਪਣਾ ਮਨ ਮਾਰ ਦੇਂਗੀ।
ਨਹੀਂ ਮੰਮੀ ਜੀ, ਕੁਝ ਕੁ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਨੇ ਜਿਹਤੋਂ ਬੰਦੇ ਦਾ ਮਨ ਆਪੇ ਹੀ ਮਰ ਜਾਂਦਾ। ਬਸ ਮੇਰੇ ਨਾਲ ਵੀ ਇਹੀ ਗੱਲ ਸਮਝ ਲਓ।
ਲੈ ਮੈਂ ਕੱਢ ਕੇ ਤਾਂ ਦੇਖ ਲਾਂ ਕਿਵੇਂ ਦਾ ਵਾ ਸੂਟ। ਦੇਖਿਆ ਮੰਮੀ?
ਸੂਟ ਤਾਂ ਭਾਈ ਬਹੁਤ ਸੋਹਣਾ ਵਾ ਮਨਦੀਪ, ਸੋਹਣਾ ਵਾ ਸੂਟ।
ਹਾਂਜੀ। ਹਾਂਜੀ ਮੰਮੀ, ਸੂਟ ਤਾਂ ਬਹੁਤ ਸੋਹਣਾ ਆ, ਪਰ ਮੈਂ ਸਵਾਉਣਾ ਨਹੀਂ।
ਨਾ ਕਿਹੋ ਜੀਆਂ ਗੱਲਾਂ ਕਰਦੀਆਂ ਮਨਦੀਪ, ਸੂਟ ਕਾਤੇ ਨਹੀਂ ਸਵਾਉਣਾ?
ਮੰਮੀ, ਮਾੜਾ ਜਿਹਾ ਤੁਸੀਂ ਸੂਟ ਦਾ ਰੰਗ ਤਾਂ ਦੇਖ ਲਓ, ਇਹ ਤੇ ਪਾਉਣ ਵਾਲਾ ਹੈਗਾ ਵਾ।
ਮੰਮੀ ਜੀ, ਦੀਦੀ ਠੀਕ ਹੀ ਕਹਿੰਦੇ ਨੇ, ਬਹੁਤ ਗੂੜਾ ਰੰਗ ਆ, ਮੈਂ ਨਹੀਂ ਸਵਾਉਣਾ ਸੂਟ।
ਮਨਦੀਪ, ਜੇ ਤੈਨੂੰ ਨਹੀਂ ਇਤਰਾਜ਼ ਤਾਂ ਕੋਈ ਮੈਂ ਸੂਟ ਸਵਾ ਲਾਂ ਇਹ ਵਾਲਾ?
ਹਾਂਜੀ, ਕੋਈ ਨਹੀਂ ਦੀਦੀ, ਤੁਹਾਨੂੰ ਪਸੰਦ ਆ ਤੁਸੀਂ ਰੱਖ ਲਓ।
ਨਾ ਐਵੇਂ ਕਿਵੇਂ? ਤੈਨੂੰ ਤਾਂ ਸੂਟਾਂ ਦੀ ਭੁੱਖ ਹੀ ਪਈ ਰਹਿੰਦੀ ਆ, ਜਦ ਦੇਖੋ ਦੂਜੇ ਦੇ ਸੂਟਾਂ ਤੇ ਨੀਤ ਪਾਉਣੀ ਰਹਿੰਦੀ ਆ। ਨਾਲੇ ਮਨਦੀਪ, ਇਹ ਸੂਟ ਨਾ ਤੂੰ ਹੀ ਸਵਾਉਣਾ ਵਾ, ਮੈਂ ਵੀ ਦੇਖਦੀ ਆ ਤੈਨੂੰ ਇਹ ਪਾਉਣ ਤੋਂ ਕੌਣ ਰੋਕਦਾ।
ਨਾ ਮੰਮੀ, ਤੁਸੀਂ ਪਾਗਲ ਹੋ ਗਏ ਆ? ਐਡਾ ਗੂੜਾ ਸੂਟ ਪਵਾ ਕੇ ਮਨਦੀਪ ਨੂੰ ਤੇ ਲੋਕਾਂ ਕੋਲੋਂ ਗੱਲਾਂ ਕਰਾਉਣੀਆਂ ਵਾ? ਨਾਲੇ ਦੇਖ ਮਨਦੀਪ, ਮਾਸੀ ਕਿੰਨਾ ਬੋਲ ਕੇ ਗਈ ਸੀਗੀ। ਮੈਂ ਤਾਂ ਜੋ ਵੀ ਕਹਿ ਰਹੀ ਆ ਤੇਰੀ ਇੱਜ਼ਤ ਕਰਕੇ ਹੀ ਕਹਿ ਰਹੀ ਆ ਵੀ ਲੋਕ ਗੱਲਾਂ ਨਾ ਕਰਨ।
ਨਾ ਤੂੰ ਰਹਿਣ ਦੇ ਇੱਜ਼ਤਾਂ ਨੂੰ, ਜਿਨ੍ਹਾਂ ਨੂੰ ਇੱਜ਼ਤਾਂ ਦੇ ਖਿਆਲ ਹੁੰਦੇ ਆ ਨਾ, ਉਹ ਤੇਰੇ ਵਾਂਗੂ ਟੱਬਰਾਂ ਨਾਲ ਚਲਾਕੀਆਂ ਨਹੀਂ ਕਰਦੇ। ਨਾਲੇ ਮਨਦੀਪ, ਇਹ ਸੂਟ ਤੈਨੂੰ ਮਿਲਿਆ ਵਾ ਨਾ, ਇਹਨੂੰ ਤੂੰ ਹੀ ਸਵਾ ਕੇ ਪਾਏਂਗੀ।
ਹਾਂਜੀ ਮੰਮੀ ਜੀ, ਕੋਈ ਨਹੀਂ, ਮੈਂ ਦੇਖ ਲੈਂਦੀ ਹਾਂ।
ਨਾਲੇ ਆ ਲੈ ਫੜ, ਸੂਟ ਨੂੰ ਅੰਦਰ ਰੱਖ ਦੇ। ਉਦੋਂ ਬਾਅਦ ਨਾ ਰਸੋਈ 'ਚ ਜਾ ਕੇ ਦੇਖ ਲਈ ਕੋਈ ਕੰਮ ਤਾਂ ਨਹੀਂ। ਇਹਨੂੰ ਤਾਂ ਮੱਚਣ ਦੀ ਆਦਤ ਆ, ਇਹਦਾ ਤਾਂ ਮੈਨੂੰ ਪਤਾ ਹੀ ਆ ਵੀ ਇਹਨੇ ਕੀ ਲੱਲਰ ਲਾਉਣੇ ਨੇ।
ਮੰਮੀ, ਤੁਸੀਂ ਕੋਈ ਜ਼ਿਆਦਾ ਨਹੀਂ ਬੋਲਣ ਲੱਗੇ ਅੱਜ ਕੱਲ?
ਨਾ ਜੇ ਬੁਲਾਉਣੀ ਆ ਨਾ ਤਾਂ ਹੀ ਬੋਲਦੀ ਆ ਮੈਂ, ਨਹੀਂ ਤਾਂ ਤੇਰੇ ਵਰਗੀ ਨਾਲ ਤਾਂ ਮੈਂ ਮੱਥਾ ਵੀ ਨਾ ਮਾਰਾਂ।
ਦੀਦੀ ਰਹਿਣ ਦਿਓ, ਜੇ ਮੰਮੀ ਗੁੱਸੇ 'ਚ ਨੇ ਤੁਸੀਂ ਤਾਂ ਸ਼ਾਂਤ ਹੋ ਜਾਓ।
ਨਾ ਇਹਨੇ ਕਿਉਂ ਸ਼ਾਂਤ ਹੋਣਾ, ਇਹਨੇ ਤਾਂ ਵਾਰੀ ਦਾ ਬੱਟਾ ਲਾਉਣਾ ਪੂਰਾ।
ਦੀਦੀ ਤੁਸੀਂ ਛੱਡੋ ਇਹਨਾਂ ਗੱਲਾਂ ਨੂੰ, ਆ ਜਾਓ ਆਪਾਂ ਰਸੋਈ 'ਚ ਕੰਮ ਦੇਖ ਲਈਏ।
ਕੋਈ ਨਾ ਮਾਤਾ, ਜੇ ਤੇਰੇ ਚਿਹਰੇ ਤੋਂ ਵੀ ਉਹ ਝੂਠ ਵਾਲਾ ਮਖੌਟਾ ਨਾ ਨਾ ਲਾਹਿਆ ਤਾਂ ਮੈਨੂੰ ਵੀ ਬਬਲੀ ਨਾ ਆਖੀਂ।
ਨਾ ਕੀ ਗੱਲ ਅਜੇ, ਤੂੰ ਮੈਨੂੰ ਕਾਹਲੀ 'ਚ ਬੁਲਾਇਆ, ਕੋਈ ਜ਼ਰੂਰੀ ਕੰਮ ਸੀਗਾ?
ਨਹੀਂ ਭਾਜੀ, ਤੁਹਾਨੂੰ ਇੱਕ ਚੀਜ਼ ਦਿਖਾਣੀ ਆ।
ਨਾ ਕੀ ਦਿਖਾਉਣਾ ਆ? ਜਿਹੜੀ ਹਾਰਡ ਡਿਸਕ ਗੁੰਮੀ ਸੀ ਉਹਦਾ ਕੋਈ ਲੱਗਿਆ ਪਤਾ?
ਉਹ ਤਾਂ ਭਾਜੀ ਮੈਂ ਤੁਹਾਨੂੰ ਦਿਖਾਉਣ ਲੱਗ ਗਿਆ। ਜਿਸ ਦਿਨ ਤੁਸੀਂ ਹਾਰਡ ਡਿਸਕ ਲੈ ਕੇ ਆਏ ਸੀ, ਉਸ ਦਿਨ ਦੀ ਸਾਰੀ ਰਿਕਾਰਡਿੰਗ ਪਈ ਆ ਅਤੇ 3 ਘੰਟੇ ਦੀ ਰਿਕਾਰਡਿੰਗ ਮਿਸਿੰਗ ਆ।
ਹੂੰ
ਨਾ ਤਾਂ ਭਾਜੀ ਆਪਣੇ ਕੈਮਰੇ 24 ਘੰਟੇ ਔਨ ਰਹਿੰਦੇ ਆ ਅਤੇ 3 ਘੰਟੇ ਦੀ ਪਤਾ ਨਹੀਂ ਕਿਵੇਂ ਮਿਸਿੰਗ ਹੋ ਗਈ।
ਹੂੰ ਨਾ ਜੀ, ਆਹ ਕਿਵੇਂ ਹੋ ਸਕਦਾ ਵੀ ਜਿਹਨੇ ਹਾਰਡ ਡਿਸਕ ਚੋਰੀ ਕੀਤੀ ਆ ਉਹੀ ਆਪਣੇ ਕੋਲ ਰਿਕਾਰਡਿੰਗ ਨਹੀਂ ਹੈਗੀ?
ਆਹੀ ਤਾਂ ਭਾਜੀ ਮੈਂ ਦੱਸਦਾ ਪਿਆ, ਜਿਹਨੇ ਵੀ ਇਹ ਕੀਤਾ ਬੜੇ ਦਿਮਾਗ ਨਾਲ ਕੀਤਾ ਇਹ ਕੰਮ।
ਹੁਣ ਯਾਰ ਆਪਾਂ ਨੂੰ ਕੀ ਪਤਾ ਕਿਹਦਾ ਕੰਮ ਆ, ਦੁਕਾਨ 'ਤੇ ਚਾਰ ਮੁੰਡੇ ਕੰਮ ਕਰਦੇ ਆ, ਚਾਰਾਂ ਨੂੰ DVR ਦਾ ਪਾਸਵਰਡ ਪਤਾ। ਹੁਣ ਜੇ ਕਿਸੇ ਨੂੰ ਕਿਹਾ ਤਾਂ ਉਹਨਾਂ ਨੇ ਕਹਿਣਾ ਸਾਡੇ 'ਤੇ ਸ਼ੱਕ ਕਰਦੇ ਆ। ਨਾਲੇ ਯਾਰ ਜਿੰਨੀ ਦੇਰ ਆਪਾਂ ਨੂੰ ਪਤਾ ਨਹੀਂ ਲੱਗਦਾ, ਮੈਂ ਨਹੀਂ ਕਿਸੇ ਨੂੰ ਚੋਰ ਦਾ ਟੈਗ ਦੇਣਾ ਚਾਹੁੰਦਾ ਉਨੀ ਦੇਰ।
ਪਰ ਭਾਜੀ ਸਾਨੂੰ ਤਾਂ ਪਤਾ ਕਰਨਾ ਹੀ ਪੈਣਾ ਇਹ ਸਭ ਕੌਣ ਕਰਦਾ ਪਿਆ। ਭਾਜੀ ਅੱਜ ਤਾਂ ਹਾਰਡ ਡਿਸਕ ਦੀ ਗੱਲ ਆ, ਇੱਥੇ ਤਾਂ ਲੱਖਾਂ ਦਾ ਸਮਾਨ ਪਿਆ ਹੈ, ਜੇ ਇਹ ਇੱਧਰ ਉੱਧਰ ਹੋ ਗਿਆ।
ਚੱਲ ਛੱਡ ਅਜੇ ਯਾਰ, ਨਾਲੇ ਜਿਹੜੀ ਆ ਗੱਲ ਹੋਈ ਹੈ ਨਾ ਆਪਣੇ ਦੋਨਾਂ 'ਚ ਰੱਖੀ, ਐਵੇਂ ਬਾਕੀ ਜਿਹੜੇ ਮੁੰਡੇ ਉਹਨਾਂ ਨੂੰ ਪਤਾ ਨਾ ਲੱਗੇ। ਕਦੋਂ ਪਤਾ ਮੁੰਡੇ ਕੰਮ ਛੱਡਣ ਦਾ ਬਹਾਨਾ ਭਾਲਦੇ ਆ, ਮੁੜ ਕੇ ਬਹਾਨਾ ਬਣਾਉਣਗੇ ਸਾਡੇ 'ਤੇ ਚੋਰੀ ਦਾ ਇਲਜ਼ਾਮ ਲਾਤਾ, ਉਹਨਾਂ ਨੇ ਮੁੜ ਕੇ ਭੱਜ ਜਾਣਾ ਹੈ। ਇਸ ਲਈ ਇਹਨੂੰ ਇੱਥੇ ਹੀ ਦੱਬ ਦੇ, ਕਿਸੇ ਨੂੰ ਪਤਾ ਨਾ ਲੱਗੇ।
ਚਲੋ ਕੋਈ ਨਾ ਭਾਜੀ, ਜਿਵੇਂ ਤੁਹਾਨੂੰ ਠੀਕ ਲੱਗਦਾ, ਬਟ ਆਪਣਾ ਨੁਕਸਾਨ ਤਾਂ ਹੋ ਗਿਆ। ਜਿੱਥੇ ਆਪਾਂ ਨੂੰ ਪੁਰਾਣੀ ਹਾਰਡ ਡਿਸਕ ਲਾਉਣੀ ਸੀ, ਉੱਥੇ ਆਪਾਂ ਨੂੰ ਨਵੀਂ ਲਾਉਣੀ ਪੈ ਗਈ ਸੀਗੀ।
ਉਹ ਕੋਈ ਨਹੀਂ ਕਾਕਾ, ਜਿੱਥੇ ਆਪਾਂ ਬਿਜ਼ਨਸ ਕਰਦੇ ਆ ਨਾ ਉੱਥੇ ਘਾਟੇ ਵਾਧੇ ਨਹੀਂ ਦੇਖੇ ਜਾਂਦੇ। ਪਤਾ ਨਹੀਂ ਜਿਹੜਾ ਬੰਦਾ ਚੋਰੀ ਕਰਕੇ ਲਗਿਆ ਉਹਦੀ ਕਿੱਡੀ ਕੁ ਵੱਡੀ ਮਜਬੂਰੀ ਹੋਣੀ ਹੈ ਜਿਹਦੇ ਕਰਕੇ ਉਹਨੂੰ ਇਹ ਕੰਮ ਕਰਨਾ ਪਿਆ। ਨਾਲੇ ਅਜੇ ਸਭ ਕੁਛ ਇੱਥੇ ਹੀ ਆ, ਉਹ ਸਾਡੀਆਂ ਨਜ਼ਰਾਂ 'ਚੋਂ ਬਚ ਸਕਦਾ ਪਰ ਰੱਬ ਦੀਆਂ ਨਜ਼ਰਾਂ 'ਚੋਂ ਨਹੀਂ ਬਚ ਸਕਦਾ। ਉਹਦੀ ਕਚਹਿਰੀ 'ਚ ਤਾਂ ਫੈਸਲੇ ਹੋਣੇ ਹੀ ਹੋਣੇ ਆ। ਚੱਲ ਅਜੇ ਹੁਣ ਕੰਮ ਸਾਂਭ ਲਈ, ਮੈਂ ਦੋ ਤਿੰਨ ਕੰਮ ਕਰਨੇ, ਮੈਂ ਕੰਮ ਕਰਕੇ ਆਇਆ। ਠੀਕ ਆ।
ਠੀਕ ਹੈ ਸਰ।
ਮਨਦੀਪ, ਕੀ ਗੱਲ, ਐਸ ਵੇਲੇ ਕੱਪੜੇ? ਜਾਣਾ ਸੀ ਸਵੇਰੇ ਕਿਤੇ ਤੂੰ?
ਉਹ ਦੀਦੀ, ਕੱਲ੍ਹ ਨਾ ਮੰਮੀ ਵੱਲ ਜਾਣ ਦਾ ਬਣਦਾ ਸੀਗਾ, ਮੈਂ ਕਿਹਾ ਚੱਲ ਕੱਪੜੇ ਇਕੱਠੇ ਕਰ ਲਵਾਂ।
ਚੱਲ ਜੇ ਕੱਪੜੇ ਇਕੱਠੇ ਕਰਦੀ ਸੀ ਨਾ, ਅੰਦਰੋਂ ਚਾਦਰਾਂ ਵੀ ਲਾਹ ਲਈਂ, ਕਿੰਨੇ ਦਿਨ ਹੋ ਗਏ ਵਿਛਾਈਆਂ ਨੂੰ।
ਹਾਂਜੀ ਦੀਦੀ, ਮੈਂ ਲਾਹ ਲੈਂਦੀ ਹਾਂ।
ਨਾ ਕੀ ਗੱਲ, ਚੱਦਰਾਂ ਧੋਤੇ ਬਿਨਾਂ ਸਰਦਾ ਨਹੀਂ ਹੈਗਾ? ਜਦ ਅਗਲੀ ਨੇ ਕਹਿ ਹੀ ਦਿੱਤਾ ਵੀ ਉਹਨੇ ਆਪਣੀ ਮਾਂ ਕੋਲੇ ਜਾਣਾ ਵਾ, ਤਾਂ ਹੁਣੇ ਚੱਦਰਾਂ ਧਵਾਉਣੀਆਂ ਜ਼ਰੂਰੀ ਨੇ?
ਨਾ ਮੰਮੀ, ਜੇ ਕੱਪੜੇ ਧੋਣੇ ਹੀ ਆ ਤੇ ਚਾਰ ਚਾਦਰਾਂ ਵੀ ਧੋ ਲਾਂਗੇ, ਫੇਰ ਕੀ ਆ?
ਨਾ ਅਗਲੀ ਨੇ ਨਾ ਸਵੇਰੇ ਜਾਣਾ ਵਾ, ਜੇ ਤੈਨੂੰ ਜ਼ਿਆਦਾ ਹੀ ਆ ਨਾ, ਤੂੰ ਧੋ ਲਈਂ ਇਹਦੇ ਜਾਣ ਮਗਰੋਂ ਕੱਪੜੇ।
ਕੋਈ ਨਹੀਂ ਮੰਮੀ ਜੀ, ਮੈਂ ਚਾਦਰਾਂ ਧੋ ਕੇ ਹੀ ਜਾਊਂਗੀ। ਹੁਣ ਜੇ ਮਸ਼ੀਨ ਲਾਉਣੀ ਆ, ਚਾਰ ਕੱਪੜੇ ਵੱਧ ਕੀ ਤੇ ਘੱਟ ਕੀ।
ਚੱਲ ਭਾਈ, ਤੁਹਾਡੀ ਦਰਾਣੀ ਜਠਾਣੀ ਦੀ ਸਲਾਹ, ਫਿਰ ਜੇ ਮੈਂ ਵਿੱਚ ਕੁਝ ਬੋਲੂੰਗੀ, ਫਿਰ ਇਹ ਕਹੂਗੀ ਮਨਦੀਪ ਦੀ ਸਾਈਡ ਲੈਂਦੀ ਆ।
ਚੱਲ ਮਨਦੀਪ, ਤੂੰ ਇੰਜ ਕਰ, ਇੱਕ ਵਾਰੀ ਨਾ ਪੈਂਟਾਂ ਪੁੰਟਾਂ ਚੈੱਕ ਕਰ ਲਈਂ, ਵਿੱਚ ਕੋਈ ਕਾਗਜ਼ ਪੱਤਰ ਨਾ ਹੋਵੇ ਜਾਂ ਕੋਈ ਪੈਸਾ ਪੂਸਾ ਰਹਿ ਜਾਂਦਾ ਵਾ ਤੇ ਦੇਖ ਲਈਂ ਇੱਕ ਵਾਰੀ, ਫਿਰ ਕਹਿ ਦਿੰਦੇ ਧੋਤੇ ਗਏ।
ਹਾਂਜੀ ਦੀਦੀ, ਮੈਂ ਕੋਈ ਨਹੀਂ ਚੈੱਕ ਕਰ ਲੈਂਦੀ ਹਾਂ। ਦੀਦੀ, ਗੱਲ ਸੁਣਿਓ ਇੱਕ ਮਿੰਟ।
ਹਾਂ ਮਨਦੀਪ, ਕੀ ਗੱਲ?
ਆ ਦੇਖਿਓ, ਪੈਂਟ ਚੋਂ ਨਿਕਲੀ ਆ।
ਇਹ ਕਿਹਦੀ ਪੈਂਟ ਚੋਂ ਨਿਕਲੀ ਆ?
ਇਹ ਜੋਤ ਦੀ ਪੈਂਟ ਚੋਂ ਨਿਕਲੀ ਆ, ਮੈਂ ਚੈੱਕ ਕਰ ਰਹੀ ਸੀ ਨਾ ਸਾਰੇ ਕੱਪੜੇ।
ਇਹ ਤਾਂ ਮੂਵੀ ਦੀਆਂ ਟਿਕਟਾਂ ਵਾ।
ਨਾ ਬਬਲੀ, ਮੁੰਡੇ ਵੱਲ ਨਾ ਭੋਰਾ ਧਿਆਨ ਦੇ ਲਾ। ਆ ਦੇ ਲਾ, ਹੁਣ ਕੱਲਾ ਫਿਲਮਾਂ ਦੇਖਣ ਵੀ ਜਾਣ ਲੱਗ ਗਿਆ।
ਉਹ ਮੰਮੀ, ਫਿਰ ਕੀ ਹੋਇਆ ਜੇ ਫਿਲਮ ਦੇਖਣ ਚਲਾ ਗਿਆ ਤਾਂ? ਯਾਰਾਂ ਦੋਸਤਾਂ ਨਾਲ ਚਲਿਆ ਗਿਆ ਹੋਊਗਾ, ਫਿਲਮ ਦੇਖਣ ਨੂੰ ਕੀ ਆ?
ਦੀਦੀ, ਉਹ ਸਭ ਤਾਂ ਠੀਕ ਹੈ, ਆਪਣੇ ਯਾਰਾਂ ਦੋਸਤਾਂ ਨਾਲ ਫਿਲਮ ਦੇਖਣ ਚਲਾ ਗਿਆ, ਕਿਤੇ ਫਿਲਮਾਂ ਦੇਖਣ ਦੇ ਚੱਕਰ 'ਚ ਆਪਣੀ ਪੜ੍ਹਾਈ ਨਾ ਖਰਾਬ ਕਰ ਲਵੇ।
ਉਹ ਨਹੀਂ ਨਹੀਂ ਮਨਦੀਪ, ਮੈਂ ਆਪੇ ਜੋਤ ਨੂੰ ਸਮਝਾ ਦੂੰਗੀ। ਕਿਹੜੀ ਇੱਕ ਵਾਰੀ ਜਾਣ ਨਾਲ ਉਹਦੀ ਪੜ੍ਹਾਈ ਖਰਾਬ ਹੋ ਗਈ ਆ? ਤੂੰ ਫਿਕਰ ਨਾ ਕਰ, ਮੈਂ ਆਪੇ ਦੇਖ ਲਊ। ਤੂੰ ਆ ਕੱਪੜੇ ਧੋ ਲਾ ਮਾੜੇ ਜਿਹੇ। ਨਾ ਜੋਤ, ਇਹ ਸਭ ਕਦੋਂ ਤੋਂ ਕਰਨ ਲੱਗ ਗਿਆ ਤੂੰ? ਮੈਨੂੰ ਨਾ ਇਸ ਮੁੰਡੇ ਦੇ ਕੰਨ ਚੰਗੀ ਤਰ੍ਹਾਂ ਖਿੱਚਣੇ ਪੈਣੇ ਹੁਣ। ਜੋਤ, ਤੂੰ ਹਾਲੇ ਸੁੱਤਾ ਨਹੀਂ?
ਤੁਸੀਂ ਇਸ ਟਾਈਮ ਮੇਰੇ ਕਮਰੇ 'ਚ?
ਮੈਂ ਤਾਂ ਆਉਣਾ ਹੀ ਸੀ ਇਸ ਟਾਈਮ, ਜੋ ਤੂੰ ਕਰਦਾ ਫਿਰਦਾ ਵਾ ਤੇ ਮੈਂ ਤਾਂ ਤੇਰੇ ਕਮਰੇ 'ਚ ਆਉਣਾ ਹੀ ਸੀਗਾ, ਜਿਹੜੀਆਂ ਤੂੰ ਅੱਜਕੱਲ ਹਰਕਤਾਂ ਕਰਦਾ ਫਿਰਦਾ।
ਨਾ ਹੁਣ ਇਹੋ ਜਿਹਾ ਮੈਂ ਕੀ ਕਰਤਾ ਜਿਹੜਾ ਮੈਨੂੰ ਇਸ ਟਾਈਮ ਬੋਲਣ ਆ ਗਏ ਹੋ?
ਜੋਤ, ਮੈਨੂੰ ਨਾ ਸੱਚੋ ਸੱਚ ਦੱਸ ਦੇ ਵੀ ਤੂੰ ਕਰਦਾ ਕੀ ਫਿਰਦਾ ਆ, ਤੇਰੇ ਦਿਮਾਗ 'ਚ ਚੱਲਦਾ ਕੀ ਆ?
ਮੈਂ ਕੀ ਕੀਤਾ ਹੁਣ?
ਨਾ ਜੋਤ, ਤੂੰ ਨਾ ਝੂਠ ਬੋਲਣਾ ਬੰਦ ਕਰ ਦੇ। ਮੈਂ ਨਾ ਹੁਣ ਤੇਰੀ ਰਗ ਰਗ ਤੋਂ ਵਾਕਿਫ ਆ। ਤੂੰ ਪੜ੍ਹਾਈ ਦੇ ਨਾਲ ਕਰਦਾ ਕੀ ਫਿਰਦਾ ਵਾ?
ਉਹ ਮੈਨੂੰ ਦੱਸੋਗੇ ਵੀ ਮੈਂ ਕੀਤਾ ਕੀ ਆ? ਮੈਨੂੰ ਐਵੇਂ ਹੀ ਬੋਲੀ ਜਾਂਦੇ ਹੋ।
ਆ ਦੱਸੀਂ ਮੈਨੂੰ ਜਰਾ ਕੁ, ਆ ਕੀ ਆ ਇਹ? ਤੇਰੀ ਪੈਂਟ 'ਚ ਕੀ ਕਰਦੀਆਂ ਫਿਰਦੀਆਂ ਸੀ?
ਮੂਵੀ ਦੀਆਂ ਟਿਕਟਾਂ ਨੇ ਮੰਮਾ ਇਹ।
ਇਹ ਮੂਵੀ ਦੀਆਂ ਟਿਕਟਾਂ ਮੈਨੂੰ ਵੀ ਪਤਾ ਮੂਵੀ ਦੀਆਂ ਟਿਕਟਾਂ, ਪਰ ਇਹ ਤੇਰੀ ਪੈਂਟ 'ਚ ਕੀ ਕਰਦੀਆਂ ਸੀ?
ਉਹ ਤੇ ਟਿਕਟਾਂ ਹੀ ਨੇ, ਫਿਰ ਕੀ ਹੋ ਗਿਆ?
ਜੋਤ, ਮੈਨੂੰ ਇਹ ਇਤਰਾਜ਼ ਨਹੀਂ ਆ ਵੀ ਇਹ ਮੂਵੀ ਦੀਆਂ ਟਿਕਟਾਂ ਤੇਰੀ ਪੈਂਟ 'ਚੋਂ ਮਿਲੀਆਂ, ਮੈਨੂੰ ਇਹ ਆ ਕਿ ਤੂੰ ਕਿਹੜੇ ਸਮੇਂ ਜਾਂਦਾ ਵਾ ਫਿਲਮਾਂ ਵੇਖਣ? ਤੇ ਕਦੋਂ ਪੜ੍ਹਾਈ ਤੋਂ ਵਿਹਲ ਨਹੀਂ, 5 ਵਜੇ ਤੇਰਾ ਇੰਸਟੀਚਿਊਟ ਖਤਮ ਹੁੰਦਾ ਵਾ।
ਮੰਮਾ, ਮੇਰੀਆਂ ਇੰਸਟੀਚਿਊਟ ਤੇ ਦੋ ਕਲਾਸਾਂ ਨਹੀਂ ਲੱਗਣੀਆਂ ਸੀ ਕੱਲ, ਤਾਂ ਕਰਕੇ ਅਸੀਂ ਯਾਰਾਂ ਦੋਸਤਾਂ ਨੇ ਪਲਾਨ ਬਣਾ ਲਿਆ ਕਿ ਮੂਵੀ ਦੇਖਣ ਚੱਲਦੇ ਆਂ। ਇਹ 'ਚ ਕਿਹੜੀ ਵੱਡੀ ਗੱਲ ਆ? ਤੁਸੀਂ ਐਵੇਂ ਬੋਲੀ ਜਾਂਦੇ ਹੋ ਮੈਨੂੰ। ਨਾਲੇ ਮੈਨੂੰ ਇਹ ਸਮਝ ਨਹੀਂ ਆਉਂਦਾ ਤੁਸੀਂ ਮੈਨੂੰ ਲੈ ਕੇ ਇੰਨਾ ਪ੍ਰੋਸੈਸਿਵ ਕਿਉਂ ਹੋ? ਮੰਮਾ, ਮੈਨੂੰ ਨਾ ਨਾਲੇ ਚੰਗੇ ਮਾੜੇ ਦਾ ਪਤਾ, ਨਾਲੇ ਛੋਟਾ ਬੱਚਾ ਨਹੀਂ ਆ ਮੈਂ ਜਿਹੜਾ ਤੁਸੀਂ ਲੈਕਚਰ ਦਿੰਦੇ ਰਹਿੰਦੇ ਹੋ ਮੈਨੂੰ।
ਨਾ ਜੋਤ, ਤੂੰ ਬੋਲਦਾ ਕਿੱਦਾਂ ਵਾ? ਮੈਂ ਤੇਰੀ ਮਾਂ ਆ, ਜੇ ਮੈਂ ਨਹੀਂ ਫਿਕਰ ਕਰੂੰਗੀ ਤਾਂ ਬਾਹਰਦਿਆਂ ਨੇ ਫਿਕਰ ਕਰਨੀ ਆ ਤੇਰੀ। ਮੈਂ ਹੀ ਸਮਝਾਉਣਾ, ਹੋਰ ਨਹੀਂ ਕਿਸੇ ਨੇ ਆ ਕੇ ਸਮਝਾਉਣਾ ਤੈਨੂੰ।
ਨਾ ਐਵੇਂ ਸਾਰਾ ਦਿਨ ਮੇਰੀ ਮਾਂ ਬਣੀ ਰਹਿੰਦੇ ਹੋ। ਜਦੋਂ ਮੈਨੂੰ 3000 ਦੀ ਲੋੜ ਸੀ, ਤੁਸੀਂ ਉਦੋਂ ਮੈਨੂੰ ਇੱਕ ਵਾਰੀ ਵੀ ਪੁੱਛਿਆ ਵੀ ਜੋਤ 3000 ਤੂੰ ਕਰ ਕਿੱਥੋਂ ਕੀਤਾ?
ਨਾਲੇ ਜੋਤ, ਤੂੰ ਹੌਲੀ ਬੋਲ। ਜਿਹੜਾ 3000 ਆ ਤੂੰ ਕਹਿੰਦਾ ਪਿਆ, ਸੱਚ ਮੈਨੂੰ ਯਾਦ ਆਇਆ ਵੀ ਜਿਹੜੀ ਤੂੰ ਪਰਸੋਂ ਆ ਜਿਹੜੀ ਘਰੇ ਹਾਰਡ ਡਿਸਕ ਪਈ ਸੀ ਚੱਕੀ ਫਿਰਦਾ ਸੀ ਤੇ ਇੱਕਦਮ ਮੈਨੂੰ ਦੇਖ ਕੇ ਰੱਖੀ ਆ ਬੈੱਡ ਤੇ, ਦੁਕਾਨ ਤੋਂ ਵੀ ਸਮਾਨ ਕੋਈ ਚੋਰੀ ਹੋਇਆ, ਉਹ ਕਿਤੇ ਤੂੰ ਤਾਂ ਨਹੀਂ ਚੱਕੀ? ਜਿਹੜੇ ਪਾਪਾ ਨੂੰ ਪੈਸੇ ਦੇਣੇ ਸੀ 3000, ਉਹਦਾ ਇੰਤਜ਼ਾਮ ਉੱਥੋਂ ਤਾਂ ਨਹੀਂ ਕੀਤਾ?
ਮੰਮਾ, ਮੈਂ ਇਹੋ ਜਿਹਾ ਕੁਝ ਨਹੀਂ ਕੀਤਾ। ਨਾਲੇ ਮੈਂ ਪਾਗਲ ਹਾਂ ਜਿਹੜਾ ਆਪਣੇ ਘਰ ਚੋਂ ਹੀ ਚੋਰੀ ਕਰੂੰਗਾ? ਮੈਨੂੰ ਤਾਂ ਸਮਝ ਨਹੀਂ ਲੱਗਦਾ ਕੈਸੇ ਮਾਂ ਹੋ ਤੁਸੀਂ ਵੀ ਆਪਣੇ ਪੁੱਤ ਨੂੰ ਹੀ ਚੋਰ ਕਹੀ ਜਾਂਦੇ ਹੋ।
ਜੋਤ, ਆਪਣੀਆਂ ਨਾ ਹਰਕਤਾਂ ਤੋਂ ਬਾਜ਼ ਆ ਜਾ। ਮੈਨੂੰ ਨਾ ਤੇਰੀਆਂ ਅੱਖਾਂ 'ਚ ਸਾਫ਼-ਸਾਫ਼ ਨਜ਼ਰ ਆਉਣ ਡਿਆ ਜਿਹੜੀਆਂ ਤੂੰ ਹਰਕਤਾਂ ਕਰਦਾ ਫਿਰਦਾ। ਜੇ ਤੇਰੇ ਪਿਓ ਨੂੰ ਪਤਾ ਲੱਗ ਗਿਆ ਨਾ, ਉਹ ਤੇਰੇ ਘਰੋਂ ਬਾਹਰ ਚੱਕ ਕੇ ਮਾਰਨਾ।
ਕੋਈ ਨਾ, ਕੱਢ ਦੋ ਬਾਹਰ, ਆ ਤੁਹਾਡੇ ਲੈਕਚਰ ਤੋਂ ਤਾਂ ਬਚੂੰਗਾ। ਜੋਤ ਕਿੱਥੇ ਆ, ਜੋਤ ਕੀ ਕਰਦਾ, ਕਦੋਂ ਆਣਾ, ਇਹ ਆ ਉਹ ਆ। ਨਾ ਮੈਂ ਕੋਈ ਨਿਆਣਾ ਵਾ ਜਿਹੜਾ ਸਾਰਾ ਦਿਨ ਮੈਨੂੰ ਬੋਲਦੇ ਰਹਿੰਦੇ ਹੋ?
ਨਾ ਤੈਨੂੰ ਹੁਣ ਮਾੜਾ ਮੋਟਾ ਵੀ ਲਿਹਾਜ਼ ਨਹੀਂ ਮਾਂ ਦਾ? ਕਿੱਦਾਂ ਬੋਲਦਾ ਤੂੰ? ਤੈਨੂੰ ਇਹ ਨਹੀਂ ਪਤਾ ਤੇਰੀ ਮਾਂ ਨੇ ਤੈਨੂੰ ਕਿੱਡਾ ਔਖਾ ਪਾਲਿਆ ਵਾ? ਸ਼ਰਮ ਹੀ ਨਹੀਂ ਆਉਂਦੀ ਬੋਲਣ ਲੱਗਿਆ, ਬੋਲਦਾ ਕੀ ਪਿਆ ਵਾ?
ਤੁਸੀਂ ਨਾ ਕੋਈ ਦੁਨੀਆ ਦੇ ਪਹਿਲੀ ਮਾਂ ਨਹੀਂ ਹੈਗੇ ਜਿਹਨੇ ਆਪਣਾ ਜਵਾਕ ਔਖਾ ਪਾਲਿਆ। ਸਾਰੀਆਂ ਮਾਵਾਂ ਹੀ ਪਾਲਦੀਆਂ ਨੇ। ਕੋਈ ਅਹਿਸਾਨ ਨਹੀਂ ਕੀਤਾ ਮੇਰੇ ਤੇ। ਤੁਸੀਂ ਮੇਰੇ ਵਾਸਤੇ ਕੀਤਾ ਕੀ ਆ, ਮੈਨੂੰ ਦੱਸਿਓ ਜਰਾ। ਉਹ ਮੰਗਿਆ ਕਦੇ ਕੁਝ ਲੈ ਕੇ ਦਿੱਤਾ ਤੁਸੀਂ? ਮੰਮਾ, ਇੱਥੋਂ ਚੱਲ ਜਾਓ ਯਾਰ ਬਾਹਰ ਹੁਣ। ਸਵੇਰੇ ਤਾਂ ਤੁਸੀਂ ਜੀਣ ਨਹੀਂ ਦੇਣਾ ਹੁੰਦਾ ਮੈਨੂੰ, ਰਾਤ ਨੂੰ ਤਾਂ ਸੌਣ ਦਿਓ। ਜਾਂਦੇ ਲਾਈਟ ਬੰਦ ਕਰ ਜਿਓ।
ਮੈਂ ਸ਼ਰਮ ਹੀ ਲਾਈ ਹੋਈ ਆ, ਬੋਲਦਾ ਕਿੱਦਾਂ ਮਾਂ ਨੂੰ, ਇੱਕ ਵਾਰੀ ਵੀ ਸੋਚਦਾ ਨਹੀਂ ਮੈਂ ਬੋਲੀ ਕੀ ਜਾਂਦਾ ਵਾਂ। ਆ ਲੈਣ ਦੇ ਤੇਰੇ ਪਿਓ ਨੂੰ ਤਾਂ ਹੁਣ ਮੈਂ ਦੱਸੂਗੀ ਦੱਸੂਗੀ। ਬਦਤਮੀਜ਼ ਕਿਸੇ ਥਾਂ ਦਾ ਜਾਨਵਰ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ ਪੁੱਤ, ਆ ਗਈ ਆਪਣੀ ਮੰਮੀ ਘਰੋਂ?
ਹਾਂਜੀ ਮੰਮੀ ਆ ਗਈ।
ਠੀਕ ਸੀ ਤੇਰੀ ਮੰਮੀ ਹੁਣ?
ਹਾਂਜੀ, ਹੁਣ ਤਾਂ ਮੰਮੀ ਠੀਕ ਨੇ।
ਨਾ ਸਿਹਤ ਫਰਕ ਹੈਗਾ ਕੁਛ ਕਿ ਕਿੱਦਾਂ?
ਹਾਂਜੀ ਮੰਮੀ, ਹੁਣ ਤਾਂ ਉਹ ਠੀਕ ਨੇ। ਉਹ ਨਾ ਡਾਕਟਰ ਬਦਲਿਆ ਸੀ ਉਹਨਾਂ ਦਾ ਹੁਣ, ਤੇ ਉਹਦੇ ਕਰਕੇ ਹੁਣ ਉਹਨਾਂ ਨੂੰ ਉਹਨਾਂ ਦੀ ਦਵਾਈ ਵੀ ਲੱਗ ਗਈ ਤੇ ਹੁਣ ਤਾਂ ਖਾਣ ਪੀਣ ਵੀ ਲੱਗ ਗਏ। ਹੁਣ ਤਾਂ ਥੋੜਾ ਥੋੜਾ ਤੁਰਦੇ ਵੀ ਨੇ ਉਹ।
ਅੱਛਾ, ਠੀਕ ਹੋ ਗਏ ਤੇਰੇ ਮੰਮੀ?
ਕੀ ਗੱਲ ਮੰਮੀ ਜੀ, ਤੁਸੀਂ ਬੜਾ ਹੈਰਾਨ ਹੋ ਕੇ ਪੁੱਛਦੇ ਵੀ ਮੰਮੀ ਠੀਕ ਹੋ ਗਏ?
ਨਹੀਂ ਨਹੀਂ, ਹੈਰਾਨ ਨਹੀਂ, ਮੈਂ ਤਾਂ ਨਾ ਬਸ ਸੋਚ ਹੀ ਰਹੀ ਸੀਗੀ ਵੀ ਤੇਰੀ ਮੰਮੀ ਠੀਕ ਹੋ ਗਏ। ਚੱਲ ਮਨਦੀਪ, ਐਂ ਕਰ, ਜੇ ਹੁਣ ਤੂੰ ਆ ਹੀ ਗਈ ਆ ਨਾ, ਤਾਂ ਮੈਨੂੰ ਭੁੱਖ ਜਿਹੀ ਲੱਗੀ ਆ, ਕੁਝ ਖਾਣ ਨੂੰ ਬਣਾ ਲਿਆ ਮੇਰੇ ਲਈ।
ਹਾਂਜੀ ਮੰਮੀ, ਤੁਸੀਂ 2 ਮਿੰਟ ਬੈਠੋ, ਮੈਂ ਬਸ ਹੁਣੀ ਲੈ ਕੇ ਆਈ।
ਨਾ ਇਹ ਕੀ ਹੋ ਗਿਆ, ਮਨਦੀਪ ਦੀ ਮੰਮੀ ਠੀਕ ਹੋ ਗਈ? ਮੇਰੇ ਤਾਂ ਸਾਰੇ ਕੀਤੇ ਕਰਾਏ ਤੇ ਪਾਣੀ ਫਿਰ ਗਿਆ। ਨਹੀਂ ਨਹੀਂ, ਉਹ ਠੀਕ ਨਹੀਂ ਹੋ ਸਕਦੀ। ਨਹੀਂ, ਇਹਦੀ ਮਾਂ ਨੂੰ ਨਾ ਠੀਕ ਨਹੀਂ ਹੋਣਾ ਚਾਹੀਦਾ। ਜੇ ਉਹ ਠੀਕ ਹੋ ਗਈ, ਮਨਦੀਪ ਨੂੰ ਤਾਂ ਅੱਧ ਮਿਲਣਾ ਹੀ ਨਹੀਂਗਾ। ਮੈਂ ਤਾਂ ਰਹਿ ਗਈ ਨਾ ਫਿਰ।
ਅੱਛਾ, ਤੇ ਆ ਮੰਮੀ ਜਿਹੜਾ ਟਕਵੰਜ ਜਿਹਾ ਕਰਦੇ ਸੀ ਮਨਦੀਪ ਨੂੰ ਪਿਆਰ ਕਰਨ ਦਾ, ਕੋਈ ਨਾ, ਸਮਾਂ ਆ ਗਿਆ ਹੁਣ ਝੂਠ ਤੋਂ ਪਰਦਾ ਚੱਕਣ ਦਾ, ਜਿਹੜਾ ਲਾਲਚ ਕਰਕੇ ਕਰਦੀ ਸੀ।
ਦੇਖ ਕਿੰਨਾ ਖਲਾਰਾ ਪਾਇਆ, ਜਮਾਂ ਨਹੀਂ ਸਾਂਭਦੀ ਬੁੱਕਸ ਆਪਣੀਆਂ, ਉਹ ਵੀ ਮੈਨੂੰ ਹੀ ਸਾਂਭਣੀਆਂ ਪੈਂਦੀਆਂ ਦੱਸ।
ਮਨਦੀਪ, ਕੀ ਕਰਦੀ ਸੀ?
ਹਾਂਜੀ ਦੀਦੀ। ਬਸ ਦੀਦੀ, ਆ ਦੇਖੋ ਕਿੰਨਾ ਖਲਾਰਾ ਪਾਇਆ ਜੰਨਤ ਨੇ। ਮੈਂ ਕਿਹਾ ਬੁੱਕਸ ਸਾਂਭਦਾ ਸਾਰੀਆਂ, ਮੁੜ ਕੇ ਸਵੇਰ ਨੂੰ ਲੱਭੂਗੀ।
ਅੱਛਾ, ਨਿਆਣੀ ਹੈ ਨਾ ਹਾਲੇ।
ਹਾਂਜੀ।
ਤਾਂ ਤੇ ਮੈਂ ਤੈਨੂੰ ਕਹਿਣ ਆਈ ਸੀਗੀ, ਕੱਲ ਜਦੋਂ ਤੂੰ ਉੱਧਰ ਜਾਏਂਗੀ ਆਪਣੇ ਕੰਮ ਤੇ, ਤੇ ਉਹ ਬੁਟੀਕ ਤੋਂ ਮੇਰਾ ਸੂਟ ਆਉਂਦੀ ਆਉਂਦੀ ਫੜੀ ਲਿਆਈ। ਮੈਂ ਸਰਦਾਰ ਜੀ ਨੂੰ ਕਿੰਨੀ ਵਾਰੀ ਕਹਿ ਦਿੱਤਾ, 3-4 ਦਿਨ ਹੋ ਗਏ ਕਹਿੰਦੀ ਨੂੰ, ਰੋਜ਼ ਹੀ ਭੁੱਲ ਜਾਂਦੇ ਆ।
ਕੋਈ ਨਹੀਂ ਦੀਦੀ, ਮੈਂ ਲੈ ਆਉਂਗੀ, ਤੁਸੀਂ ਫਿਰ ਵੀ ਮੈਨੂੰ ਇੱਕ ਵਾਰੀ ਸਵੇਰੇ ਯਾਦ ਕਰਾ ਦਿਓ।
ਹਾਂ, ਉਹ ਤਾਂ ਮੈਂ ਯਾਦ ਕਰਾ ਦੂੰਗੀ।
ਹਾਂਜੀ।
ਤੇ ਮੈਂ ਨਾ ਨਾਲੇ ਤੇਰੇ ਨਾਲ ਇੱਕ ਗੱਲ ਕਰਨੀ ਸੀ।
ਹਾਂਜੀ, ਦੱਸੋ।
ਕੱਲ ਜਦੋਂ ਤੂੰ ਆਪਣੇ ਪੇਕਿਆਂ ਤੋਂ ਆਈ ਸੀ ਮੰਮੀ ਦਾ ਪਤਾ ਲੈ ਕੇ, ਤੇ ਬੜੀ ਖੁਸ਼ ਸੀ ਵੀ ਮੰਮੀ ਠੀਕ ਹੋ ਗਏ ਤੇਰੇ, ਹਨਾ?
ਹਾਂਜੀ। ਉਹ ਤਾਂ ਹੈ ਦੀਦੀ।
ਉਹ ਮੈਂ ਸੁਣਿਆ ਸੀ।
ਹਾਂਜੀ।
ਤੇ ਤੂੰ ਵੇਖਿਆ ਸੀ ਮੰਮੀ ਦਾ ਉਦੋਂ ਮੂੰਹ ਕਿਵੇਂ ਬਣ ਗਿਆ ਸੀ ਜਦੋਂ ਤੂੰ ਕਿਹਾ ਸੀ ਮੰਮੀ ਠੀਕ ਹੋ ਗਏ?
ਨਾ ਕੀ ਮਤਲਬ ਦੀਦੀ ਤੁਹਾਡਾ, ਮੈਂ ਕੁਝ ਸਮਝੀ ਨਹੀਂ।
ਨਾ ਮਨਦੀਪ, ਮੈਨੂੰ ਲੱਗਦਾ ਵੀ ਜਿਹੜਾ ਮੰਮੀ ਇੱਕੋ ਦਮ ਤੇਰੇ ਨਾਲ ਬਦਲ ਗਏ ਸੀ, ਪਿਆਰ ਨਾਲ ਰਹਿਣ ਲੱਗ ਗਏ ਸੀ, ਅੱਗੇ ਤਾਂ ਟੁੱਟ ਟੁੱਟ ਕੇ ਪੈਂਦੇ ਸੀਗੇ, ਉਹਦੇ ਪਿੱਛੇ ਕੋਈ ਲਾਲਚ ਆ ਮੰਮੀ ਦਾ।
ਦੀਦੀ ਤੁਸੀਂ ਕੀ ਕਹੀ ਜਾਂਦੇ ਹੋ, ਮੈਨੂੰ ਕੁਝ ਵੀ ਸਮਝ ਨਹੀਂ ਆ ਰਿਹਾ ਹੈਗਾ। ਨਾਲੇ ਮੰਮੀ ਨੂੰ ਮੇਰੇ ਕੋਲੋਂ ਕੀ ਮਿਲ ਜੂਗਾ? ਮੇਰੇ ਕੋਲ ਕਿਹੜਾ ਕੁਝ ਹੈਗਾ ਆ?
ਓਹੋ ਮਨਦੀਪ, ਤੂੰ ਕਿੰਨੀ ਭੋਲੀ ਆ। ਕਿਉਂ ਨਹੀਂ ਹੈਗਾ ਤੇਰੇ ਕੋਲ ਕੁਛ? ਤੇਰੇ ਕੋਲ ਤੇਰੇ ਪੇਕਿਆਂ ਦੇ ਘਰ ਦਾ ਅੱਧ ਨਹੀਂ ਹੈਗਾ? ਕਿ ਤੇਰੇ ਮੰਮੀ ਕਹਿੰਦੇ ਸੀ ਨਾ ਵੀ ਅੱਧ ਦੇ ਦਾਂਗੀ ਤੈਨੂੰ, ਅੱਧਾ ਖੁਸ਼ੀ ਨੂੰ ਦੇ ਦੂੰਗੀ, ਹੈਂ?
ਹਾਂਜੀ।
ਨਾਲੇ ਉਹ ਬੀਮੇ ਵਾਲੇ ਪੈਸੇ ਵੀ ਆਉਣ ਵਾਲੇ ਆ। ਆ ਮੰਮੀ ਜਿਹੜੇ ਟੁੱਟ ਟੁੱਟ ਕੇ ਪੈਂਦੇ ਸੀ ਤੈਨੂੰ, ਤੇ ਹੁਣ ਕਿੱਦਾਂ ਤੇਰੇ ਨਾਲ ਮਿੱਠੇ ਸ਼ਹਿਦ ਵਾਂਗ ਹੋ ਗਏ।
ਨਹੀਂ ਦੀਦੀ, ਤੁਹਾਨੂੰ ਨਾ ਕੋਈ ਗਲਤਫਹਿਮੀ ਆ। ਮੰਮੀ ਲਾਲਚ ਕਰਕੇ ਨਹੀਂ ਬਦਲੇ, ਸਗੋਂ ਦੀ ਮਾਮਾ ਜੀ ਦੇ ਸਮਝਾਉਣ ਕਰਕੇ ਮੇਰੇ ਨਾਲ ਬਦਲੇ ਸੀ।
ਉਹ ਆਹੀ ਤਾਂ ਪਹਿਲਾਂ ਮੈਂ ਸੋਚਦੀ ਸੀ ਵੀ ਮਾਮਾ ਜੀ ਦੇ ਸਮਝਾਉਣ ਤੇ ਮੰਮੀ ਸਮਝੇ ਆ, ਪਰ ਜਦੋਂ ਤੂੰ ਦੱਸਿਆ ਨਾ ਵੀ ਤੇਰੇ ਮੰਮੀ ਠੀਕ ਹੋ ਗਏ ਆ, ਤੇ ਮੈਂ ਮੰਮੀ ਦੇ ਮੂੰਹੋਂ ਆਪ ਸੁਣਿਆ ਵਾ ਵੀ ਹੁਣ ਤਾਂ ਉਹਨਾਂ ਨੂੰ ਕੁਛ ਨਹੀਂ ਮਿਲਣਾ, ਅਸੀਂ ਤਾਂ ਅੱਧ ਤੋਂ ਵੀ ਰਹਿ ਗਏ।
ਨਹੀਂ ਨਹੀਂ ਦੀਦੀ, ਮੰਮੀ ਇਦਾਂ ਨਹੀਂ ਕਰ ਸਕਦੇ।
ਉਹ ਮਨਦੀਪ, ਐਡੀ ਭੋਲੀ ਨਾ ਬਣ, ਅੱਖਾਂ ਤੇ ਪੱਟੀ ਬੰਨਣ ਨਾਲ ਨਾ ਸੱਚ ਲੁੱਕ ਨਹੀਂ ਜਾਂਦਾ ਆ। ਤੈਨੂੰ ਮੈਂ ਤਾਂ ਇਹੀ ਕਹਿਣ ਆਈ ਆ, ਮੰਮੀ ਤੋਂ ਥੋੜਾ ਬਚ ਕੇ ਰਹੀਂ ਹੁਣ।
ਬਬਲੀ, ਕਿੱਥੇ ਆ ਤੂੰ? ਆਈ ਜ਼ਰਾ ਕਿ ਮੇਰੇ ਕੋਲੇ।
ਆਈ ਮੰਮੀ, ਆਵਾਜ਼ਾਂ ਮਾਰੀ ਜਾਂਦੀ ਹੈ। ਤੇ ਮਨਦੀਪ, ਮੇਰੀ ਗੱਲ ਤੇ ਗੌਰ ਜ਼ਰੂਰ ਕਰੀ, ਆ ਦੇਖ ਲਈ ਵੀ ਆ ਜ਼ਹਿਰ ਵਰਗਾ ਬੰਦਾ ਸ਼ਹਿਦ ਨਾਲੋਂ ਮਿੱਠਾ ਕਿਵੇਂ ਹੋ ਗਿਆ। ਲਓ ਮੰਮੀ ਜੀ, ਤੀਲੀ ਤਾਂ ਮੈਂ ਲਾਤੀ, ਹੁਣ ਇੰਤਜ਼ਾਰ ਰਹੂਗਾ ਮੈਨੂੰ ਇਸ ਦੇ ਭਾਂਬੜ ਬਣ ਕੇ ਉੱਠਣ ਦਾ।
ਨਹੀਂ ਦੀਦੀ, ਕੀ ਕਹੀ ਜਾਂਦੇ ਆ ਮੰਮੀ ਬਾਰੇ? ਮੈਂ ਤਾਂ ਕਦੇ ਉਹਨਾਂ ਬਾਰੇ ਇਦਾਂ ਸੋਚ ਵੀ ਨਹੀਂ ਸਕਦੀ।
ਹੋਰ ਜੋਤ, ਕੀ ਹਾਲ ਹੈ?
ਉਹ ਹਾਂ ਵੀ, ਕੀ ਹਾਲ ਨੇ?
ਇੱਥੇ ਖੜਾ?
ਬਸ ਵੈਸੇ ਹੀ ਯਾਰ, ਟਾਈਮ ਪਾਸ।
ਆਹ ਲੈ ਆਹ 500 ਰੁਪਇਆ।
ਹਾਂ, ਕਾਹਦਾ?
ਉਹੀ ਉਸ ਦਿਨ ਤੇਰੀ ਜੇਬ ਚੋਂ ਲਵਾਏ ਨਹੀਂ ਸੀਗੇ, ਬਾਕੀਆਂ ਨੇ ਦਿੱਤੇ ਕਿ ਨਹੀਂ ਦਿੱਤੇ? ਉਹਦੇ ਨਾਲ ਜਿਹੜੇ ਤੇ ਖਰਚੇ ਪਾਣੀ ਕੀਤੇ ਆਪਾਂ ਇਕੱਠਿਆਂ ਨੇ ਪੰਜ ਛੇ ਜਣਿਆਂ ਨੇ, ਉਹ 'ਚੋਂ 500 ਰੁਪਇਆ ਰੱਖ ਲੈ ਤੂੰ ਹੁਣ, ਮੇਰਾ ਆ ਗਿਆ।
ਉਹ ਭਰਾਵਾ ਕਿੱਥੇ, ਖਾ ਪੀ ਕੇ ਮੁੱਕਰ ਜਾਂਦੇ ਨੇ ਸਾਰੇ। ਉਦੋਂ ਤਾਂ ਬੜਾ ਕਹਿੰਦੇ ਸੀਗੇ ਵੀ ਇੱਕ ਵਾਰੀ ਲਾ ਦੇ, ਕੋਈ ਨਹੀਂ ਆਪਾਂ ਦੇ ਦਾਂਗੇ ਵਾਪਸ ਤੈਨੂੰ, ਹੁਣ ਮੁੱਕਰ ਗਏ। ਮੈਨੂੰ ਪਤਾ ਮੈਂ ਪਾਪਾ ਨੂੰ ਕਿੱਦਾਂ ਪੈਸੇ ਪੂਰੇ ਕਰਕੇ ਦਿੱਤੇ ਆ।
ਕਿਸੇ ਨੇ ਨਹੀਂ ਮੋੜੇ?
ਨਹੀਂ, ਤੂੰ ਇਕੱਲਾ ਹੀ ਆ ਜਿਹੜਾ ਹੁਣ ਦੇਣਾ ਆ।
ਸਾਰੇ ਮੁੱਕਰ ਗਏ ਯਾਰ, ਇਹ ਤਾਂ ਬੜੀ ਮਾੜੀ ਗੱਲ ਆ, ਕਸੁੱਤਾ ਹੀ ਫਸਾ ਗਏ ਤੈਨੂੰ ਯਾਰ।
ਹੋਰ ਕੀ ਭਰਾਵਾ, ਹੁਣ ਤਾਂ ਮੈਂ ਸੋਚ ਲਿਆ ਵੀ ਉਹਨਾਂ ਨਾਲ ਹੁਣ ਵਰਤਣਾ ਹੀ ਨਹੀਂ, ਨਾ ਕਿਤੇ ਜਾਣਾ ਨਾ ਆਉਣਾ ਉਹਨਾਂ ਨਾਲ।
ਸਹੀ ਗੱਲ ਆ ਯਾਰ, ਇਹੋ ਜਿਹਾ ਦਾ ਕਰਨਾ ਵੀ ਕੀ ਆ ਜਿਹੜੇ ਟਾਈਮ 'ਤੇ ਮੁੱਕਰ ਜਾਣ। ਪਰ ਮੈਨੂੰ ਇੱਕ ਗੱਲ ਦੱਸ ਵੀ ਪੈਸਿਆਂ ਦਾ ਜੁਗਾੜ ਤੂੰ ਕੀਤਾ ਕਿੱਥੋਂ? ਤੂੰ ਇੰਨਾ ਕੁਛ ਕੀਤਾ, ਮੈਂ ਤੈਨੂੰ ਡਰ ਨਹੀਂ ਲੱਗਿਆ?
ਉਹ ਡਰ ਤਾਂ ਲੱਗਿਆ ਹੀ ਸੀ, ਪਰ ਇਹ ਤੋਂ ਇਲਾਵਾ ਮੇਰੇ ਕੋਲ ਕੋਈ ਚਾਰਾ ਵੀ ਨਹੀਂ ਸੀਗਾ। ਪਾਪਾ ਨੂੰ ਪੈਸੇ ਤਾਂ ਪੂਰੇ ਕਰਕੇ ਦੇਣੇ ਹੀ ਸੀ ਯਾਰ।
ਚੱਲ ਹੁਣ ਮੈਂ ਚੱਲਦਾ ਮੈਂ ਫਿਰ, ਮੈਂ ਤਾਂ ਤੈਨੂੰ ਪੈਸੇ ਮੋੜਨ ਨਹੀਂ ਆਇਆ ਸੀਗਾ।
ਉਹ ਨਹੀਂ, ਆ ਫੜ ਯਾਰ, ਹੁਣ ਤਾਂ ਕੰਮ ਟਲ ਗਿਆ, ਹੁਣ ਕੀ ਫਾਇਦਾ ਇਹਦਾ।
ਉਹ ਨਹੀਂ, ਰੱਖ ਲੈ, ਕੋਈ ਗੱਲ ਨਹੀਂ, ਉਹ ਤੈਨੂੰ ਚਾਹੀਦੇ ਆ ਤੂੰ ਰੱਖ ਲੈ।
ਉਹ ਨਹੀਂ, ਲੋੜ ਹੀ ਨਹੀਂ ਮੈਨੂੰ ਹੁਣ। ਉਹ ਨਹੀਂ ਚਾਹੀਦੇ, ਹੁਣ ਤਾਂ ਕੰਮ ਹੈ ਹੀ ਨਹੀਂ ਉਹਦਾ।
ਚੱਲ ਫਿਰ ਆਪਾਂ ਪਾਰਟੀ ਕਰਨ ਚੱਲਦੇ ਹਾਂ ਫਿਰ।
ਹਾਂ ਚੱਲ, ਆਪਾਂ ਕੁਝ ਖਾ ਕੇ ਆਉਂਦੇ ਹਾਂ।
ਚੱਲ।
ਹਾਂਜੀ ਅੰਮੀ, ਆਵਾਜ਼ ਮਾਰੀ ਸੀ ਤੁਸੀਂ ਮੈਨੂੰ?
ਨਾ ਕਿੱਥੇ ਸੀਗੀ ਤੂੰ?
ਮੈਂ ਉਹ ਪੁਰਾਣੇ ਕੱਪੜੇ ਕੱਢਦੀ ਸੀਗੀ, ਜੇ ਤੁਹਾਡੇ ਹੈਗੇ ਤੁਸੀਂ ਵੀ ਦੇ ਦਿਓ, ਵਿਚਾਰੀ ਕੋਈ ਬਾਹਰ ਮੰਗਦੀ ਸੀਗੀ।
ਮੇਰੇ ਕੋਲੇ ਨਹੀਂ ਟਾਈਮ ਹੈਗਾ ਕੱਪੜੇ ਕੱਢਣ ਦਾ।
ਮੰਮੀ, ਵਿਹਲੇ ਤਾਂ ਬੈਠੇ ਆ, ਕੀ ਕਰਦੇ ਪਏ ਤੁਸੀਂ? ਕੱਢ ਦਿੰਦੇ ਤਾਂ।
ਨਾ ਕਿਹਾ ਨਾ, ਜਦੋਂ ਵਿਹਲੀ ਹੋਊਂਗੀ ਮੈਂ ਕੱਢ ਦੂੰਗੀ ਆਪੇ ਸੂਟ। ਤੂੰ ਮੈਨੂੰ ਇੱਕ ਗੱਲ ਦੱਸ, ਆਹਾ ਗੋਲਡੀ ਨੇ ਤੈਨੂੰ ਦੱਸਿਆ ਕੁਛ ਨਿੱਕੇ ਦੇ ਬੀਮੇ ਬਾਰੇ?
ਮੰਮੀ, ਉਦਾਂ ਤਾਂ ਇਹ ਮੇਰੇ ਨਾਲ ਕੋਈ ਗੱਲ ਕਰਦੇ ਨਹੀਂ, ਵੈਸੇ ਕਹਿੰਦੇ ਸੀ ਵੀ ਛੇਤੀ ਮਿਲ ਜਾਣਗੇ।
ਓਹੋ, ਉਹ ਤਾਂ ਮੈਨੂੰ ਪਤਾ ਵੀ ਪੈਸੇ ਮਿਲਣਗੇ, ਪਰ ਮੈਂ ਤਾਂ ਇਹ ਪੁੱਛਦੀ ਆ ਵੀ ਜਿਹੜੇ ਉਹ ਪੈਸੇ ਨੇ ਗੋਲਡੀ ਆਪ ਰੱਖੂਗਾ ਜਾਂ ਇਹਨਾਂ ਨੂੰ ਹੀ ਦੇ ਦੂਗਾ ਸਾਰੇ?
ਮੰਮੀ, ਤੁਹਾਨੂੰ ਤਾਂ ਆਪਣੇ ਪੁੱਤ ਦਾ ਪਤਾ ਹੀ ਆ, ਕਿੰਨਾ ਕੁ ਕਿਸੇ ਦਾ ਹੱਕ ਰੱਖਦੇ ਆ, ਸਾਰੇ ਉਹਨੂੰ ਹੀ ਦੇਣਗੇ।
ਮੇਰੀ ਗੱਲ ਸੁਣ, ਤੂੰ ਨਾ ਮਨਦੀਪ ਨੂੰ ਹੀ ਸਮਝਾ ਦੇ ਵੀ ਉਹ ਇੰਨਾ ਸਾਰਾ ਪੈਸਾ ਕਿੱਥੇ ਸਾਂਭਦੀ ਫਿਰੂਗੀ। ਗੋਲਡੀ ਤੇ ਜ਼ਿੰਮੇਵਾਰੀ ਪਾ ਦੇ, ਉਹ ਆਪੇ ਸਾਂਭ ਲੂ।
ਕੋਈ ਨਹੀਂ ਮੰਮੀ, ਮੈਂ ਕਰੂੰਗੀ ਮਨਦੀਪ ਨਾਲ ਗੱਲ, ਦੇਖਦੇ ਆ ਕੀ ਕਹਿੰਦੀ ਆ ਉਹ।
ਚੱਲ ਠੀਕ ਆ, ਇੱਕ ਵਾਰੀ ਤੂੰ ਵੀ ਗੱਲ ਕਰਕੇ ਦੇਖ ਲਈ, ਜੇ ਤਾਂ ਉਹ ਮੰਨ ਗਈ, ਨਹੀਂ ਤਾਂ ਫਿਰ ਮੈਨੂੰ ਦੱਸੀ, ਮੈਂ ਆਪੇ ਗੱਲ ਕਰ ਲੂੰ ਉਹਦੇ ਨਾਲ।
ਚਲ ਠੀਕ ਆ ਮੰਮੀ, ਤੁਸੀਂ ਆਪ ਹੀ ਕਰ ਲਿਓ, ਮੈਂ ਰਸੋਈ ਦਾ ਮਾੜਾ ਮੋਟਾ ਵੇਖ ਲਾਂ ਕੰਮ, ਬਥੇਰੇ ਕੰਮ ਪਏ ਆ ਹਾਲੇ। ਨਾ ਹੁਣ ਹੌਲੀ ਹੌਲੀ ਮੈਨੂੰ ਸਾਰਾ ਹੀ ਸਮਝ ਆਈ ਜਾਂਦਾ ਵੀ ਆ ਮਨਦੀਪ ਨਾਲ ਮਾਤਾ ਮਿੱਠੀ ਪਿਆਰੀ ਕਿਉਂ ਹੋਈ ਫਿਰਦੀ ਸੀ।